ਮੇਰੇ ਡੇਲੀ public time ਨੂੰ ਚੱਲਤ ਤੇ ਅੱਜ ਪ੍ਰੈਸ ਦੀ ਟੀਮ ਨਿਊ ਦਸ਼ਮੇਸ਼ ਨਗਰ ਪਹੁੰਚੀ ਹੈ, ਜਿੱਥੇ ਮਹਾਰਾਣੀ ਭਗਵਤੀ ਜੀ ਦਾ ਸਾਲਾਨਾ ਜਾਗਰਣ ਕਰਵਾਇਆ ਜਾ ਰਿਹਾ, ਜਿਹਦੀ ਲਾਈਵ ਤਸਵੀਰ ਅਸੀਂ ਦਿਖਾ ਰਹੇ ਹਾਂ। ਦੇਖਦੇ ਹਾਂ ਕਿ ਜੇ ਸਾਡੇ ਨਾਲ ਪਰਮਜੀਤ ਸਿੰਘ ਜੀ ਜੁੜ ਚੁੱਕੇ ਰਹੇ ਨੇ, ਪਰਮ ਸੇਵਕ ਭਗਤ। ਆਹ ਦੇਖਿਆ ਜਾਵੇ, ਸੰਗਤਾਂ ਆ ਰਹੀਆਂ ਨੇ, ਮਾਤਾ ਜੀ ਦੇ ਜੋ ਜਗਦੀ ਜੋਤ ਦੇ ਫੁੱਲਾਂ ਦੀ ਵਰਖਾ ਕਰ ਰਹੇ ਨੇ। ਤੁਸੀਂ ਦੇਖ ਲੈ ਤਸਵੀਰਾਂ ਕਿ ਮਹਾਰਾਣੀ ਦੀ ਪ੍ਰਚੰਡ ਜੋਤ ਜਗ ਰਹੀ ਹੈ ਕਿ ਮਾਂ ਚਿੰਤਪੁਰਨੀ ਦਾ ਜੋ ਸਾਲਾਨਾ ਜਾਗਰਣ ਕਰਵਾਇਆ ਜਾ ਰਿਹਾ ਨਿਊ ਦਸ਼ਮੇਸ਼ ਨਗਰ, ਜਿੱਥੇ ਅਸੀਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਔਰ ਉਹਨਾਂ ਦੇ ਸੇਵਕ ਬੈਠੇ ਨੇ। ਤੁਹਾਡਾ ਨਾਂ ਕੀ ਬੇਟਾ?
ਮੇਰਾ ਨਾਮ ਜੀ ਨਿਖਿਲ ਹੈ।
ਹਾਂਜੀ, ਤੁਸੀਂ ਸੇਵਾ ਕਰ ਰਹੇ ਹੋ ਮਹਾਰਾਣੀ ਦੀ?
ਹਾਂਜੀ।
ਲਓ ਜੀ, ਤੁਸੀਂ ਦੇਖ ਰਹੇ ਜੀ ਲਾਈਵ ਤਸਵੀਰਾਂ ਕਿ ਮਹਾਰਾਣੀ ਜਗਦੀ ਜੋਤ ਜੋ ਪ੍ਰਚੰਡ ਕੀਤੀ ਗਈ ਆ, ਉਹਦੀ ਲਾਈਵ ਤਸਵੀਰਾਂ, ਜਿੱਥੇ ਮਹਾਰਾਣੀ ਦੀ ਜੋਤ ਨੂੰ ਫੁੱਲਾਂ ਦੀ ਵਰਖਾ ਕਰ ਰਹੇ ਨੇ ਔਰ ਜੋ ਮਹਾਰਾਣੀ ਦਾ ਪ੍ਰਚੰਡ ਜੋ ਦਰਬਾਰ ਵੀ ਸੱਜਿਆ ਜਗਦੀ ਜੋਤ ਦਾ, ਤੇ ਉਹਦੇ ਲਾਈਵ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਨਿਊ ਦਸ਼ਮੇਸ਼ ਨਗਰ ਤੋਂ, ਜਿੱਥੇ ਮਹਾਰਾਣੀ ਦਾ ਸਾਲਾਨਾ ਜਾਗਰਣ ਕਰਵਾਇਆ ਜਾ ਰਿਹਾ। ਔਰ ਦੇਖਿਆ ਜਾਵੇ, ਮਹਾਰਾਣੀ ਦੇ ਪਰਮ ਭਗਤ ਆ ਗਏ ਨੇ ਔਰ ਨਮਸਕਾਰ ਕਰ ਰਹੇ ਨੇ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਸਾਰੇ ਬੋਲੇ, ਉੱਚੀ ਬੋਲੇ।
ਔਰ
ਮੈਨੂੰ ਨਹੀਂ ਸੁਣਿਆ। ਜੈ ਮਾਤਾ ਦੀ।
ਮਾਤਾ ਜੀ ਦਾ ਸਾਲਾਨਾ ਜਾਗਰਣ ਕਰਵਾਇਆ ਜਾ ਰਿਹਾ ਹੈ।
ਮਾਤਾ ਜੀ ਦਾ ਚੌਦਵਾਂ ਸਾਲਾਨਾ ਜਾਗਰਣ ਕਰਾਇਆ ਜਾ ਰਿਹਾ ਹੈ। ਇਸ ਵਾਰ ਕੇ ਕੰਜਕਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ, ਕੰਜਕਾਂ ਦੇ ਰਹੇ ਜੀ।
ਲਓ ਜੀ, ਦੇਖਿਆ ਜਾਵੇ, ਕੰਜਕਾ ਪੂਜਨ ਕੀਤਾ ਜਾ ਰਿਹਾ ਹੈ।
ਪੂਜਨ ਦੇ ਰਹੇ ਜੀ।
ਹਾਂ, ਤੁਸੀਂ ਪਹਿਲੇ ਕੰਜਕਾ ਪੂਜਨ ਦੇ ਰਿਹਾ ਔਰ ਆਸ਼ੀਰਵਾਦ ਲੈਂਦੇ ਪਰਮਜੀਤ ਸਿੰਘ ਜੀ ਪਰਮ ਭਗਤ। ਤੇ ਦੇਖਿਆ ਜੇ ਕੰਜਕਾ ਜੋ ਮਹਾਰਾਣੀ ਦਾ ਸਰੂਪ ਹੁੰਦਾ ਹੈ, ਤੇ ਕੰਜਕਾ ਪੂਜਨ ਕੀਤਾ ਜਾ ਰਿਹਾ, ਜਿਹਦੀ ਲਾਈਵ ਤਸਵੀਰ ਅਸੀਂ ਨਿਊ ਦਸ਼ਮੇਸ਼ ਨਗਰ ਤੋਂ ਦਿਖਾ ਰਹੇ ਹਾਂ। ਤੇ
ਜੈਕਾਰਾ ਸ਼ੇਰਾਂ ਵਾਲੀ ਦਾ, ਜੈਕਾਰਾ ਸ਼ੇਰਾਂ ਵਾਲੀ ਦਾ, ਜੈਕਾਰਾ ਜੋਤਾਂ ਵਾਲੀ ਦਾ।
ਬਹੁਤ ਦੇਖੇ ਜਾਏ ਜੇ ਲਾਈਵ ਤਸਵੀਰ ਅਸੀਂ ਦਿਖਾ ਰਹੇ ਹਾਂ ਕਿ ਮਹਾਰਾਣੀ ਦਾ ਜੋ ਪਰਮ ਭਗਤ ਹੈ ਦਾਦੀ ਦਾ, ਔਰ ਦੇਖੇ ਜੇ ਮਹਾਰਾਣੀ ਦਾ।
ਬੋਲ ਸਾਚੇ ਦਰਬਾਰ ਕੀ
ਜੈ। ਆਪ ਜੀ ਦਾ
ਬੋਲ ਮਾਤਾ ਚਿੰਤਪੁਰਨੀ ਦੀ।
ਆਪ ਜੀ ਦਾ ਸ਼ੁਭ ਨਾਮ ਕਿਆ ਜੀ?
ਸ਼ਾਲੂ।
ਹਾਂਜੀ।
ਮੇਰਾ ਨਾਮ ਸ਼ਾਲੂ ਹੈ।
ਹਾਂਜੀ।
ਤੇ ਅਸੀਂ ਠਾਕੁਰ ਜੀ ਦੇ ਭਗਤ ਹੈਗੇ ਜੇ। ਚਿੰਤਪੁਰਨੀ ਮਾਤਾ ਜੀ ਨੇ ਹਾਜ਼ਰੀ ਭਰਨ ਨੂੰ ਕਿਹਾ ਤੇ ਮੈਂ ਭਰੀ ਹੈ।
ਆ ਤੁਸੀਂ ਸੇਵਾ ਕਰ ਰਹੇ ਹੈ, ਸ਼ੁਭ ਨਾਮ ਕੀ ਜੀ?
ਮੇਰਾ ਨਾਮ ਭੁਪਿੰਦਰ ਸਿੰਘ ਜੀ।
ਹਾਂਜੀ, ਤੇ ਸਾਲਾਨਾ ਕਰਵਾਇਆ ਜਾ ਰਿਹਾ ਮਹਾਰਾਣੀ ਦਾ ਜਾਗਰਣ?
ਹਾਂਜੀ, ਇਹ ਵੀਹ ਪੱਚੀ ਸਾਲ ਹੋ ਚੱਲੇ ਨੇ।
ਤੇ ਤੁਸੀਂ ਆ ਸੇਵਾ ਜਿਹੜੀ ਕਰ ਰਹੇ ਜੇ, ਜੋ ਵਰਤਾ ਰਹੇ ਸੰਗਤ ਨੂੰ?
ਹਾਂਜੀ ਹਾਂਜੀ।
ਲਓ ਜੀ, ਜੋ ਨਿਊ ਦਸ਼ਮੇਸ਼ ਨਗਰੇ ਮਹਾਰਾਣੀ ਦਾ ਸਾਲਾਨਾ ਜਾਗਰਣ ਕਰਵਾ ਰਿਹਾ ਜਾ ਰਿਹਾ ਹੈ ਤੇ ਇੱਥੇ ਸਾਡੇ ਪਰਮ ਭਗਤ ਮਨਦੀਪ ਜੀ ਜੁੜ ਚੁੱਕੇ ਨੇ, ਨਾਲ ਉਹਨਾਂ ਦੇ ਨਾਲ ਹੋਰ ਵੀ ਭਗਤ ਜਨ ਜੁੜੇ ਨੇ ਜੋ ਮਹਾਰਾਣੀ ਦੀ ਸੇਵਾ ਜਿਹੜੀ ਸਾਲਾਨਾ ਕਰ ਰਹੇ ਨੇ। ਤੇ ਨਾਲ ਸਾਡੇ ਠਾਕਰ ਜੀ ਆ ਔਰ ਇਹਨਾਂ ਦੇ ਨਾਲ ਪਰਮ ਭਗਤ ਜੀ ਜੁੜ ਚੁੱਕੇ ਨੇ ਜੋ ਸੀਦਵਾਰ ਮਹਾਰਾਣੀ ਦਾ ਲੈ ਰਹੇ। ਅੱਜ ਦਾ ਜਿਹੜਾ ਮਹਾਰਾਣੀ ਦਾ ਜਾਗਰਣ ਕਰਵਾਇਆ ਜਾ ਰਿਹਾ, ਇਹ ਸਾਲਾਨਾ ਕਰਵਾਇਆ ਜਾ ਰਿਹਾ ਜੀ?
ਇਹ ਸਾਲਾਨਾ ਚੌਦ੍ਹਵਾਂ ਜਾਗਰਣ ਜੀ ਸਾਡਾ, ਅਸੀਂ ਇਹ ਕਰਵਾ ਰਹੇ ਹਾਂ। ਇਸ ਤੋਂ ਪਹਿਲਾਂ ਸਾਡੇ ਬਾਰਾਂ ਜਾਗਰਣ ਸਾਡਾ ਰਾਜ।
ਤੇ ਜਿਹੜੇ ਪਰਮ ਭਗਤ ਸੀ ਉਹਨਾਂ ਦਾ ਨਾਂ ਕੀ, ਜਿਹੜੇ ਇੱਥੋਂ ਚਲੋ ਸਵਰਗਪੁਰੀ ਸੁਧਾਰ ਗਏ ਨੇ?
ਇਹ ਦੇਵਰਾਜ ਜੀ, ਦੇਵਰਾਜ ਜੀ, ਰਾਜ ਵੈਲਡਿੰਗ ਵਰਕਰ।
ਜੀ ਤੇ ਸ਼ੁਭ ਨਾਮ ਤੁਹਾਡਾ ਜੀ?
ਪਰਮਜੀਤ ਜੀ।
ਤੇ ਮਹਾਰਾਣੀ ਦਾ ਜਾਗਰਣ ਕਿੱਥੇ ਕਰਵਾਇਆ ਜਾ ਰਿਹਾ ਜੀ?
ਇਹ ਨਿਊ ਅਜ- ਅ, ਨਿਊ ਦਸਮੇਸ਼ ਨਗਰ, ਇਹ ਆਦਰਸ਼ ਨਗਰ ਦੇ ਵਿੱਚ ਕਰਾ ਰਿਹਾ ਹੈ।
ਤੇ ਸਾਲਾਨਾ ਕਰਵਾਇਆ ਜਾ ਰਿਹਾ?
ਹਾਂਜੀ ਹਾਂਜੀ, ਚੌਦ੍ਹਵਾਂ ਸਾਲਾਨਾ ਜਾਗਰਣ।
ਤੇ ਮਹਾਰਾਣੀ ਦੇ ਭੰਡਾਰੇ 'ਚ ਕੀ ਕੀ ਬਣਾਇਆ ਜੀ ਤੁਸੀਂ?
ਦੇਖੋ ਜੀ, ਗੋਭੀ ਹੈ, ਖੀਰ ਹੈ ਤੇ ਦਾਲ ਹੈ ਤੇ ਨਾਲ ਲੌਂਜੀ ਹੈ, ਪੂੜੀ ਹੈ ਤੇ ਨਾਲ ਖੀਰ ਹੈ।
ਤੇ ਕੰਜਕਣ ਪੂਜਨ ਹੋ ਗਿਆ ਇਹ ਕੰਜਕ?
ਕੰਜਕਾ ਪੂਜਨ ਹੋ ਗਿਆ ਜੀ। ਕੰਜਕਾਂ ਨੂੰ ਪੂਜਨ ਬਹੁਤ ਵਧੀਆ ਹੋ ਰਿਹਾ ਜੀ ਤੇ ਕੰਜਕਾਂ ਨੂੰ ਐ ਖੁਸ਼ੀ ਕਰਕੇ ਭੇਜਿਆ ਵਾ।
ਤੇ ਤੁਹਾਡਾ ਸ਼ੁਭ ਨਾਮ ਜੀ?
ਅਸ਼ੋਕ ਸ਼ਰਮਾ।
ਹਾਂਜੀ, ਅੱਜ ਦਾ ਜਿਹੜਾ ਸਾਲਾਨਾ ਕਰਾ ਰਹੇ ਆ ਪਰਮ ਭਗਤ, ਤੇ ਇਹਦੇ ਬਾਰੇ ਮਹਾਰਾਣੀ ਦਾ ਜਿਹੜਾ ਕੋਈ ਸੰਦੇਸ਼ ਕੀ ਦੇਣਾ ਚਾਹੀਦਾ ਆਪਾਂ ਸੰਗਤ ਨੂੰ?
ਸੰਦੇਸ਼ ਹੈ ਕਿ ਮਹਾਮਾਈ ਆਸ਼ੀਰਵਾਦ ਦਵੇ ਤੇ ਬੱਚੇ ਜਗਰਾਤਾ ਕਰਾਉਂਦੇ ਰਹਿਣ ਜਿੱਤੋਂ ਕਿ ਉਹਨਾਂ ਦਾ।
ਤੇ ਅਸੀਂ ਦੇਖ ਰਹੇ ਜੇ ਲੈ ਤਸਵੀਰਾਂ ਕਿ ਮਹਾਰਾਣੀ ਦਾ ਪੰਡਾਲ ਸੱਜਾ ਆ ਤੇ ਦੇਖੇ ਜਾਓ ਭਗਤਾਂ ਦੇ ਵਿੱਚ ਸੇਵਾਦਾਰਾਂ ਨੂੰ ਜਿਹੜੇ ਬਰਤਨ ਔਰ ਉਹ ਸੇਵਾਦਾਰਾਂ ਨੂੰ ਦੇਖਿਆ ਜਾਵੇ ਪੂੜੀਆਂ ਵਰਤਾਈਆਂ ਤਾਂ ਛਕਾਈਆਂ ਜਾ ਰਹੀਆਂ ਨੇ।